ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ 5178 ਭਰਤੀ ਮੁਲਾਜ਼ਮਾਂ ਨੂੰ CWP 5417 of 2020 case ਅਨੁਸਾਰ ਪਰਖ ਕਾਲ ਦੇ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਏਰੀਅਰ ਜਾਂ ਪੇ ਫਿਕਸੇਸ਼ਨ ਨੂੰ ਚੈੱਕ ਕਰਾਉਣ ਸੰਬੰਧੀ ਦਫ਼ਤਰ Directorate of School Education Secondary Punjab ਦੁਆਰਾ ਲਿਖੇ ਇੱਕ ਪੱਤਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਦਫ਼ਤਰ Directorate of School Education Secondary Punjab ਦੁਆਰਾ ਮਿਤੀ 13/5/2025 ਨੂੰ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਸੀਨੀਅਰ ਸੈਕੰਡਰੀ ਪੰਜਾਬ ਨੂੰ ਇੱਕ ਇੰਪੋਰਟੈਂਟ ਪੱਤਰ ਜਾਰੀ ਕੀਤਾ ਗਿਆ ਹੈ। ਇਹ ਪੱਤਰ CWP 5417 of 2020 case ਨਾਲ ਸੰਬੰਧਿਤ ਹੈ, ਜਿਸ ਵਿੱਚ 5178 ਭਰਤੀ ਮੁਲਾਜ਼ਮਾਂ ਨੂੰ ਪਰਖ ਕਾਲ ਦੇ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਏਰੀਅਰਸ ਜਾਂ ਪੇ ਫਿਕਸੇਸ਼ਨ ਨੂੰ ਸੈਕਸ਼ਨ ਅਫਸਰਾਂ ਤੋਂ ਚੈੱਕ ਕਰਾਉਣ ਲਈ ਲਿਖਿਆ ਗਿਆ ਹੈ। ਪੱਤਰ ਅਨੁਸਾਰ ਡੀਡੀਓਸ ਵੱਲੋਂ ਤਿਆਰ ਕੀਤੇ ਗਏ ਏਰੀਅਰਸ ਦੇ ਬਿੱਲਾਂ ਨੂੰ ਕਈ ਜ਼ਿਲ੍ਹਿਆਂ ਵਿੱਚ ਸੈਕਸ਼ਨ ਅਫਸਰ ਨਾ ਹੋਣ ਕਾਰਨ ਚੈੱਕ ਕਰਾਉਣ ਵਿੱਚ ਔਕੜ ਪੇਸ਼ ਆ ਰਹੀ ਹੈ। ਅਜਿਹੀ ਸਥਿਤੀ ਵਿੱਚ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਨੂੰ ਹਦਾਇਤ ਕੀਤੀ ਗਈ ਹੈ ਕਿ ਆਪਣੇ ਜ਼ਿਲ੍ਹੇ ਦੇ ਅਧੀਨ ਆਉਂਦੇ ਸੈਕਸ਼ਨ ਅਫਸਰਾਂ ਤੇ 5178 ਭਰਤੀ ਨਾਲ ਸੰਬੰਧਿਤ ਅਧਿਆਪਕਾਂ ਦੀ ਪੇ ਫਿਕਸੇਸ਼ਨ ਜਾਂ ਏਰੀਅਰ ਦੇ ਬਿੱਲਾਂ ਨੂੰ ਆਪਣੇ ਪੱਧਰ ਤੇ ਚੈੱਕ ਕਰਾਉਣ ਉਪਰੰਤ ਸੰਬੰਧਿਤ ਸਕੂਲਾਂ ਨੂੰ ਸਮੇਂ ਸਿਰ ਭੇਜਣਾ ਯਕੀਨੀ ਬਣਾਉਣ, ਕਿਉਂਕਿ ਇਸ ਕੇਸ ਵਿੱਚ ਕੰਪਲਾਇੰਸ ਨਾ ਹੋਣ ਦੀ ਸੂਰਤ ਵਿੱਚ ਵਿਭਾਗ ਨੂੰ ਅਣਸੁਖਾਵੀਂ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਵੀ ਲਿਖਿਆ ਗਿਆ ਹੈ ਕਿ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਸੈਕਸ਼ਨ ਅਫਸਰ ਨਹੀਂ ਹਨ, ਉਹ ਜਿਸ ਵੀ ਜ਼ਿਲ੍ਹੇ ਦੇ ਸੈਕਸ਼ਨ ਅਫਸਰ ਤੋਂ ਪਹਿਲਾਂ ਕੰਮ ਕਰਵਾਉਂਦੇ ਹਨ, ਉਹ ਇਹਨਾਂ ਅਧਿਆਪਕਾਂ ਦੀ ਪੇ ਫਿਕਸੇਸ਼ਨ ਉਹਨਾਂ ਤੋਂ ਹੀ ਕਰਵਾਉਣ ਤੇ ਇਹ ਕਾਰਵਾਈ ਤੁਰੰਤ ਕੀਤੀ ਜਾਵੇ। ਦੂਜੇ ਪਾਸੇ ਦਫ਼ਤਰ Director of School Education Secondary Punjab ਦੁਆਰਾ ਲਿਖੇ ਗਏ ਇਸ ਪੱਤਰ ਦਾ ਹਵਾਲਾ ਦਿੰਦੇ ਹੋਏ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਫਰੀਦਕੋਟ ਨੇ ਸਮੂਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੇ ਮੁਖੀਆਂ ਨੂੰ ਮਿਤੀ 13/5/2025 ਦੇ ਇਸ ਪੱਤਰ ਦੀ ਕਾਪੀ ਭੇਜਦੇ ਹੋਏ ਲਿਖਿਆ ਹੈ ਕਿ ਜਿਸ ਕਰਮਚਾਰੀ ਵੱਲੋਂ 5178 ਭਰਤੀ ਕਰਮਚਾਰੀਆਂ ਦੀ ਪਰਖ ਕਾਲ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਏਰੀਅਰਸ ਜਾਂ ਪੇ ਫਿਕਸੇਸ਼ਨ ਦੇ ਬਕਾਏ ਦੇ ਬਿੱਲ ਤਿਆਰ ਕੀਤੇ ਗਏ ਸਨ, ਉਹ ਕਰਮਚਾਰੀ ਇਸ ਦਫ਼ਤਰ ਵਿੱਚ ਤੈਨਾਤ ਸੈਕਸ਼ਨ ਅਫਸਰ ਨਾਲ ਨਿੱਜੀ ਪੱਧਰ ਤੇ ਰਾਬਤਾ ਕਾਇਮ ਕਰਕੇ ਤਨਖਾਹ ਫਿਕਸੇਸ਼ਨ ਦੇ ਬਕਾਏ ਦਾ ਬਿੱਲ ਇਸ ਦਫ਼ਤਰ ਦੇ ਡੀਲਿੰਗ ਕਰਮਚਾਰੀ ਦੇ ਸਹਿਯੋਗ ਨਾਲ ਚੈੱਕ ਕਰਵਾਉਣਾ ਯਕੀਨੀ ਬਣਾਉਣਗੇ ਤੇ ਕੋਈ ਵੀ ਸਕੂਲ ਮੁਖੀ ਸਿੱਧੇ ਤੌਰ ਤੇ ਇਸ ਦਫ਼ਤਰ ਦੀ ਡਾਇਰੀ ਵਿੱਚ ਬਿੱਲ ਡਾਕ ਰਾਹੀਂ ਨਹੀਂ ਭੇਜਣਗੇ, ਕਿਉਂਕਿ ਕੇਸ ਦੀ ਬਕਾਏ ਦੀ ਮੌਜੂਦਾ ਸਥਿਤੀ ਸਕੂਲ ਮੁਖੀ ਹੀ ਸੈਕਸ਼ਨ ਅਫਸਰ ਨੂੰ ਸਪਸ਼ਟ ਕਰ ਸਕਦਾ ਹੈ। ਇਹ ਵੀ ਲਿਖਿਆ ਗਿਆ ਹੈ ਕਿ ਇਹ ਅਦਾਲਤੀ ਮਾਮਲਾ ਹੈ, ਇਸ ਲਈ ਇਸ ਵਿੱਚ ਕਿਸੇ ਕਿਸਮ ਦੀ ਢਿੱਲ ਨਾ ਵਰਤੀ ਜਾਵੇ। ਗੌਰਮਤਲਬ ਹੈ ਕਿ ਮਿਤੀ 13/5/2025 ਦੇ ਪੱਤਰ, ਜੋ ਕਿ ਦਫ਼ਤਰ Director of School Education Secondary Punjab ਦੁਆਰਾ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਸੀਨੀਅਰ ਸੈਕੰਡਰੀ ਨੂੰ ਲਿਖਿਆ ਗਿਆ ਹੈ, ਇਸ ਨਾਲ CWP 5417 of 2020 the compliance ਹੋਵੇਗੀ ਤੇ 5178 ਭਰਤੀ ਮੁਲਾਜ਼ਮਾਂ ਨੂੰ ਪਰਖਕਾਲ ਦੇ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਬਕਾਏ ਦੇ ਬਿੱਲਾਂ ਤੇ ਪੇ ਫਿਕਸੇਸ਼ਨ ਕਰਨ ਦਾ ਨਿਪਟਾਰਾ ਹੋਣ ਦੇ ਪੂਰੇ ਪੂਰੇ ਆਸਾਰ ਬਣ ਗਏ ਹਨ, ਜੋ ਕਿ ਇਸ ਭਰਤੀ ਦੇ ਮੁਲਾਜ਼ਮਾਂ ਲਈ ਕਾਨੂੰਨੀ ਲੜਾਈ ਲੜ ਕੇ ਪ੍ਰਾਪਤ ਕੀਤੀ ਇੱਕ ਵੱਡੀ ਜਿੱਤ ਹੈ ਤੇ ਉਹਨਾਂ ਲਈ ਇਹ ਇੱਕ ਖੁਸ਼ਖਬਰੀ ਵਾਲੀ ਗੱਲ ਵੀ ਹੈ। ਸੋ 5178 ਭਰਤੀ ਦੇ ਸਾਰੇ ਮੁਲਾਜ਼ਮ ਜਦੋਜਹਿਦ ਕਰਨ ਲਈ ਵਧਾਈ ਦੇ ਪਾਤਰ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।